ਹਲੇ ਕੱਲਾ ਹੀ ਚੋਬਰ ਹੈ, ਧਾਕੜ ਹੈ ਪੂਰਾ ਇਹ। ਕੱਲੀ ਚੋਬਰ ਕੈੜੇ ਆ ਪੂਰੇ, ਦੋ ਤਿੰਨ ਟਰਾਲੀਆਂ ਲੈ ਆਏ। ਸਵਾਗਤ ਹੈ ਜੀ ਇੱਕ ਆਪਣੇ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਲੱਗੇ ਹਾਂ ਗੱਡੀ ਧੋਣ। ਕਾਫੀ ਟਾਈਮ ਤੋਂ ਖੜੀ ਸੀਗੀ, ਗੰਦੀ ਹੋ ਗਈ, ਮਿੱਟੀ ਮੁੱਟੀ ਬਹੁਤ ਪੈ ਗਈ। ਅੱਜ ਆਪਾਂ ਧੋਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਦੇਖਿਓ 20 ਮਿੰਟਾਂ ਤੱਕ ਚਮਕਦੀ ਦੇਖਿਓ ਜੀ। ਹੁਣ ਤੁਸੀਂ ਲੱਗੇ ਧੋਣ ਗੱਡੀ, ਗਰਦ ਗੁਰਦ ਆਪਾਂ ਲਾ ਕੇ ਮਾਰਨੀ ਸਾਰੀ। ਦੇਖਿਓ ਹੁਣ ਸਾਫ਼ ਹੁੰਦੀ, ਅੱਧੇ ਘੰਟੇ ਤੱਕ ਕਾਲੀ ਕਰ ਦੇਣੀ ਜਮਾਂ। ਮੁੰਡਾ ਪੂਰਾ ਜ਼ੋਰ ਸ਼ੋਰ ਕੇ ਲੱਗਿਆ ਵਾ ਬਾਈ। ਦੇਖੋ ਕਰਤੀ ਗੱਡੀ ਇਹਨੇ ਐ ਸਾਫ਼, ਲੈ ਵਿੱਚ ਨੂੰ ਫੋਟੋ ਦਿਖਣ ਲਾਤੀ। ਲੋ ਚੱਕੋ, ਲੈ ਦੇਖ ਫਿਰ। ਦੇਖੋ ਜੀ, ਚਮਕਾਤੀ ਮੁੰਡੇ ਨੇ ਗੱਡੀ ਜਮਾਂ। ਲੋ ਜੀ, ਆਪਾਂ ਹੁਣ ਲੱਗੇ ਗਾਇਆਂ ਨਲਾਉਣ। ਗੱਡੀ ਤਾਂ ਧੋਤੀ ਸੀਗੀ, ਇਹ ਵੀ ਬਹੁਤ ਗੰਦੀਆਂ ਹੋਈਆਂ ਵੀਆਂ ਤੀਆਂ। ਮੈਂ ਕਿਹਾ ਨਲਾ ਦਈਏ ਇਹਨਾਂ ਨੂੰ ਵੀ। ਹਾਂਜੀ, ਆਪਾਂ ਲੱਗੇ ਹੁਣ ਗਾਇਆਂ ਨਲਾਉਣ, ਸਾਰੀਆਂ ਨਲਾ ਦੇਣੀਆਂ, ਦਾਣੇ ਆਪਾਂ ਲਏ ਲਾਹ। ਹੁਣ ਦੇਖਿਓ ਨਾ ਹੋ ਗਈਆਂ ਸਾਫ਼ ਕਰ ਦੇਣੀਆਂ ਆਪਾਂ। ਲੋ ਜੀ, ਆਪਾਂ ਗਾਇਆਂ ਨਲਾਤੀਆਂ ਤੀਆਂ, ਨਲਾ ਕੇ ਟਰੈਕਟਰ ਲੈ ਕੇ ਆ ਗਏ ਰੇਹ ਲੱਦਣ। ਰੇਹ ਲੈ ਕੇ ਜਾਣਾ ਤਾਂ ਪਾ ਕੇ ਟਰਾਲੀ ਆ ਗਏ ਆਪਾਂ। ਗੱਡੀ ਆਈ ਵੀ ਹੈ ਰੇਹ ਵਾਲੀ, ਦੇਖਦੇ ਆ, ਲੱਦਦੇ ਆ ਰੇਹ। ਥੋੜੀ ਦੇਰ ਤੱਕ ਉਤਾਰਨ ਲੱਗੇ ਰੇਹ, ਫਿਰ ਲੱਦਦੇ ਆ ਆਪਾਂ। ਹਲੇ ਕੱਲਾ ਹੀ ਚੋਬਰ ਹੈ, ਧਾਕੜ ਹੈ ਪੂਰਾ ਇਹ। ਚੱਕਵਾਂ ਦੇਖ, ਉੱਪਰ ਤਿੰਨ, ਥੱਲੇ ਕੱਲਾ ਹੀ। ਨੇਰੀ ਪੇਲਤੀ ਇਹਨੇ। ਹੁਣ ਠੀਕ ਰੱਖਣ ਲੱਗ। ਲੋ ਜੀ, ਲੱਦਣ ਲੱਗ ਗਏ ਟਰਾਲੀ ਮਾ ਰੇਹ। ਲੱਗ ਗਏ ਝੋਟੇ ਲੱਦਣ, ਸਾਰੇ ਹੀ ਲੱਦਣਾ ਉਹ। 135 ਥੈਲਾ ਆ, 135 ਥੈਲਾ ਲੱਦਣਾ ਹੈ। ਆ ਲੋ ਜੀ, ਲੱਦ ਲਿਆ ਰੇਹ, ਭਰ ਲਈ ਟਰਾਲੀ ਸਾਰੀ। ਉਹ ਆਪਾਂ ਜਾਂਦੇ ਹੀ ਚੋਬਰ ਥੱਕ ਗਏ ਬਾਈ, ਲੱਦ ਲਏ ਸਾਰੇ ਹੀ ਰੇਹ ਦੇ ਥੈਲੇ। ਚਲੋ ਹੁਣ ਆਪਾਂ ਚੱਲਦੇ ਆਂ, ਮਿਲਦੇ ਹਾਂ ਤੁਹਾਨੂੰ। ਆਪਾਂ ਟਰਾਲੀ ਕੱਢਤੀ ਉਰੇ, ਆ ਕਰੂੰਗੇ ਸ਼ਾਮ ਨੂੰ ਅੰਦਰ। ਹੁਣ ਚੱਲਦੇ ਆਂ ਤੂੜੀ ਵਾਲੀ ਟਰਾਲੀ ਲੈਣ, ਤੂੜੀ ਲੱਦਣੀ ਹੈ, ਤੂੜੀ ਵਾਲੀ ਟਰਾਲੀ ਲੈਣ ਚੱਲਦੇ ਆਂ।
ਤੂੜੀ ਵਾਲੀ ਟਰਾਲੀ ਲੈ ਕੇ ਆਉਂਦੇ ਆ, ਉਰੇ ਖੜਾਉਂਦੇ ਆ, ਬਈਏ ਤੂੜੀ ਲੱਦੂਗੇ ਜੀ ਇਹਨੇ। ਟਰਾਲੀ ਪਹਿਲੀ ਆ ਖੜੀ ਆ, ਹੁਣ ਇਹਦੇ ਵਿੱਚ ਲੱਦਦੇ ਆ ਤੂੜੀ। ਹੁਣ ਅੱਗੇ ਆ ਪਾ ਲਿਆ ਆਪਾਂ ਟਰਾਲੀ ਦੂਈ। ਮਹਿੰਦਰ ਨਾਲ ਹੀ ਲੱਗੇ ਆ ਤੂੜੀ ਭਰਨ, ਲੱਦਦੇ ਆ ਇਹਦੇ ਵਿੱਚ। ਭਰਤੀ ਜਵਾਨਾਂ ਨੇ। ਘਰ ਨੂੰ ਲੈ ਕੇ ਜਾਣੀ ਤੂੜੀ। ਬਾਕੀ ਦਿਖਾਉਂਦੇ ਤੁਹਾਨੂੰ ਅੱਗੇ ਬਾਅਦ ਮਾ। ਦੇਖੋ, ਭਰਤੀ, ਇੱਕ ਗੇੜਾ ਤਾਂ ਪਹਿਲਾਂ ਲੈ ਗਏ, ਦੂਆ ਗੇੜਾ। ਟਰਾਲੀ ਚੋਬਰ ਕੈੜੇ ਆ ਪੂਰੇ, ਦੋ ਤਿੰਨ ਟਰਾਲੀਆਂ ਲੈ ਆਏ, ਭਰ ਗਿਆ, ਭਰਤਾ ਜੀ ਪੂਰਾ। ਲੋ ਜੀ, ਆਪਾਂ ਚੱਲੀਏ ਹੁਣ ਟਰੈਕਟਰ ਲੈ ਕੇ, ਟਰੈਕਟਰ ਕਰਦੇ ਆ ਸਟਾਰਟ। ਇਹਨੂੰ ਵੀ ਬਹੁਤ ਦੇਰ ਹੋ ਗਈ ਖੜੇ ਨੂੰ, ਇਹਨੂੰ ਵੀ 20 ਦਿਨ ਹੋ ਗਏ ਖੜੇ ਨੂੰ। ਉਹ ਬੜੀ ਟਰਾਲੀ ਕਰੇ ਆਈ ਅੰਦਰ ਰੇਹ ਵਾਲੀ। ਹੁਣ ਚੱਲਦੇ ਆਂ ਆਪਾਂ, ਮਿਲਦੇ ਤੁਹਾਨੂੰ ਅੱਗੇ, ਕੱਢ ਲਈਏ ਟਰੈਕਟਰ ਬਾਹਰ। ਆ ਲੋ ਜੀ, ਰੇਹ ਵਾਲਾ ਲਾਤਾ ਆਪਾਂ ਅੰਦਰ ਟਰਾਲਾ ਲਾ ਕੇ। ਹੁਣ 2-3 ਦਿਨ ਖੜਾਉਂਗੇ, ਫਿਰ ਲੇਬਰ ਤੇ ਧਰਾਉਂਗੇ ਆਪਾਂ। ਧਰਾ ਕੇ ਆਪਾਂ ਹੁਣ ਚੱਲਦੇ ਆਂ ਘਰ ਨੂੰ।
ਆ ਲੋ ਜੀ, ਲਾਤਾ ਅੰਦਰ ਟਰਾਲਾ ਸੀ, ਬਹੁਤ ਔਖਾ ਲੱਗਿਆ ਸੀਗਾ। ਇਹ ਮੁੰਡਾ ਵੀ ਨਾਲ ਲੱਗਿਆ ਸੀ।
ਲੋ ਜੀ, ਠੀਕ ਹੈ, ਮਿਲਦੇ ਹਾਂ ਅਗਲੇ ਨੈਕਸਟ ਬਲੌਗ ਵਿੱਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ।